ਤੇ ਫਿਰ ਕੀ ਕਰਾਂ ਮੈਂ? ਨਹੀਂ ਦਿਲ ਕਰਦਾ ਤੇ ਨਹੀਂ ਕਰਦਾ।
ਠੀਕ ਏ ਬੇਟਾ, ਅਜੇ ਤੈਨੂੰ ਕੋਈ ਧਿਆਨ ਨਹੀਂ। ਜਦੋਂ ਟੁਰ ਜਾਵਾਂਗੇ ਨਾ, ਫੇਰ ਰੋਏਂਗਾ ਬੈਠ ਕੇ।
ਤੇ ਅੱਜ ਅਗਰ ਅੱਲਾ ਨੇ ਮੇਰੇ ਸਾਹ ਖਿੱਚ ਲਏ ਤੇ ਕਿਹੜੀ ਗੱਲ ਨਾਲ ਰੋਵੋਗੇ? ਮੈਂ, ਮੇਰਾ ਉਹ ਮਤਲਬ ਨਹੀਂ ਸੀ, ਮੈਂ
ਨਹੀਂ ਪੁੱਤਰ, ਕੱਲਿਆਂ ਫੁੱਲ ਸੁੱਟ ਕੇ ਕੰਡਿਆਂ ਦਾ ਅਹਿਸਾਸ ਕਿੱਥੇ ਹੁੰਦਾ? ਕੋਈ ਗੱਲ ਹੋਈ? ਮੈਂ ਤੇਰੇ ਕੋਲ ਆ, ਮੈਨੂੰ ਦੱਸ।
ਦੱਸ ਕੇ ਆਖਰ ਕੀ ਹੋਏਗਾ? ਖੁਸ਼ੀਆਂ ਵੰਡੀਆਂ ਜਾ ਸਕਦੀਆਂ ابੂ, ਦੁੱਖ ਨਹੀਂ ਵੰਡੇ ਜਾਂਦੇ।
ਤੈਨੂੰ ਕਿਹਨੇ ਕਿਹਾ ਦੁੱਖ ਨਹੀਂ ਵੰਡੇ ਜਾਂਦੇ? ਤੂੰ ਕਹਿ ਕੇ ਤੇ ਦੇਖ, ਮੇਰੇ ਵੱਸ ਹੋਇਆ ਤੇ ਸਾਰੇ ਹੀ ਖੋਹ ਲਾਂਗਾ।
ਆਪਣੇ ਵੱਸ ਵਿੱਚ ਹੀ ਤਾਂ ਕੁਛ ਨਹੀਂ। ਜੇ ਅਗਰ ਹੁੰਦਾ ਤੇ ਦੁਨੀਆ ਦੇ ਸਾਰੇ ਦੁੱਖ ਮੇਰੇ ਪੱਲੇ ਨਾ ਪੈਂਦੇ। ਲੱਗਦਾ ਜਿਵੇਂ ਮੇਰੇ ਪੱਲੇ ਅਜ਼ੀਅਤਾਂ ਹੀ ਰਹਿ ਗਈ। ਖੁਸ਼ੀਆਂ ਤੇ ਆਉਂਦੀਆਂ ਹੀ ਨਹੀਂ। ਜੇ ਆ ਜਾਣ ਤੇ ਠਹਿਰਦੀਆਂ ਨਹੀਂ। ਇਸ ਵੇਲੇ ਗਲੇ 'ਚ ਫੰਦਾ ਪਾ ਕੇ ਲਟਕਣ ਦਾ ਜੀ ਨਾ ਕਰੇ ਤੇ ਕੀ ਕਰੇਗਾ?
ਨਹੀਂ ਪੁੱਤਰ, ਦੁਬਾਰਾ ਇਹ ਮੂੰਹ ਚੋਂ ਗੱਲ ਨਾ ਕੱਢੀਂ। ਮਾਂ ਪਿਓ ਦੁਆਵਾਂ ਕਰ ਕਰ ਕੇ ਔਲਾਦਾਂ ਲੱਭਦੇ ਨੇ ਤੇ ਔਲਾਦਾਂ ਰੱਸੀਆਂ ਨਾਲ ਲਟਕਣ ਦੀ ਤਿਆਰੀ 'ਚ। ਪੁੱਤਰ, ਦੁੱਖ, ਤਕਲੀਫ ਇਹ ਜ਼ਿੰਦਗੀ ਦੀਆਂ ਵੰਡੀਆਂ ਨੇ। ਇੱਕ ਹਿੱਸਾ ਤੇਰੇ ਕੋਲ ਹੈ, ਇੱਕ ਹਿੱਸਾ ਮੇਰੇ ਕੋਲ ਹੈ। ਹੋ ਸਕਦਾ ਤੇਰਾ ਹਿੱਸਾ ਮੈਨੂੰ ਮਾੜਾ ਲੱਗੇ ਤੇ ਆਪਣਾ ਬਹੁਤਾ ਭਾਰਾ ਲੱਗੇ, ਪਰ ਕੀ ਪਤਾ ਤੇਰਾ ਹਿੱਸਾ ਮੈਂ ਲੈ ਲਿਆ ਹੋਵੇ, ਪਹਿਲੇ ਜੀ ਲਿਆ ਹੋਵੇ ਤੇ ਤੇਰਾ ਪਹਿਲੀ ਵਾਰੀ ਹੋਵੇ।
ਅੱਬੂ, ਇੱਕ ਪੂਰਾ ਕਬਰਸਤਾਨ ਹੈ ਮੇਰੇ ਅੰਦਰ, ਜਿੱਥੇ ਮੇਰੀਆਂ ਹਸਰਤਾਂ ਦਫਨ ਨੇ, ਜਿੱਥੇ ਕੋਈ ਪਤਾ ਲੈਣ ਨਹੀਂ ਆਉਂਦਾ। ਹੈ ਕਿਸੇ ਹੋਰ ਦੇ ਹਿੱਸੇ 'ਚ।
ਤੇ ਜਿਹੜੀ ਜੰਨਤ ਤੇਰੀ ਝੋਲੀ 'ਚ ਹੈ, ਤੇਰੀ ਮਾਂ, ਮੈਂ ਤੇ ਸਾਰੀਆਂ ਨੇਮਤਾਂ, ਜਿਹੜੀ ਮਾੜੀ ਕਮੀਆਂ ਪਿੱਛੇ ਤੂੰ ਜਿੰਦਾ ਹੀ ਦਫਨ ਕਰ ਦਿੱਤੀਆਂ, ਉਹਨਾਂ ਦਾ ਕੀ? ਕਦੀ ਤੂੰ ਸੋਚਿਆ ਤੇਰੀ ਜ਼ਿੰਦਗੀ ਵੀ ਕਿਸੇ ਦੀ ਹਸਰਤ ਹੋ ਸਕਦੀ ਹੈ? ਕੁਛ ਤੇ ਧਿਆਨ ਕਰ, ਨੇਮਤਾਂ ਤੇਰੇ ਕੋਲ ਵੀ ਬੜੀਆਂ, ਬਸ ਤੈਨੂੰ ਵਰਤਣ ਦਾ ਚੱਜ ਨਹੀਂ ਆਉਂਦਾ। ਤੂੰ ਕਿਉਂ ਆਪਣੇ ਆਪ ਨੂੰ ਮਾੜਾ ਸਮਝਿਆ? ਪੁੱਤਰ, ਜਿੱਥੇ ਸੁੱਖ ਨਹੀਂ ਠਹਿਰਦਾ, ਉੱਥੇ ਦੁੱਖ ਵੀ ਕਿਤੇ ਨਹੀਂ ਠਹਿਰਨਾ। ਖੁਸ਼ੀਆਂ ਪਿੱਛੇ ਭੱਜਣਾ ਛੱਡ ਦੇ, ਖੁਸ਼ੀਆਂ ਲੱਭਦੀਆਂ ਨਹੀਂ, ਬਣਾਈ ਜਾਂਦੀਆਂ। ਖਲੋ ਕੇ ਸਕੂਨ ਮੰਗ, ਕਿਤੇ ਨਹੀਂ ਜਾਂਦਾ ਜੇ ਆ ਜਾਏ।
ਮੈਂ ਵੀ ਕਿੰਨਾ ਬੇਵਕੂਫ ਸੀ ਜਿਹੜਾ ਖੁਦ ਨੂੰ ਵਿਚਾਰਾ ਸਮਝਦਾ ਸੀ।
ਪੁੱਤਰ, ਇਹੋ ਹੀ ਦੁਨੀਆ, ਇੱਥੇ ਦੁੱਖਾਂ ਦੀ ਸ਼ਿੱਦਤ ਘੱਟ ਵੱਧ ਹੁੰਦੀ ਰਹਿੰਦੀ ਹੈ, ਲੇਕਿਨ ਕਦੀ ਖਤਮ ਨਹੀਂ ਹੁੰਦੀ। ਸਬਰ ਰੱਖ, ਜੰਨਤ 'ਚ ਖੁੱਲ੍ਹਾ ਸਕੂਨ, ਆਪਾਂ ਮਿਲ ਕੇ ਰਹਿਣਾ। ਤੂੰ ਆ ਰਿਹਾ ਨਾ ਮੇਰੇ ਪਿੱਛੇ?
ਚਲ ਆ ਜਾਓ ਫਿਰ, ਲਓ ਜੀ ਕਬਰਸਤਾਨ ਦੀ।